ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰਫੀ ਬਣਾਵਾਂਗੇ ਵੇਸਣ ਦੀ ਤੇ ਸੂਜੀ ਦੀ। ਕੌਲੀ ਵੇਸਣ ਦੀ ਹੈ ਤੇ ਅੱਧੀ ਕੌਲੀ ਸੂਜੀ ਦੀ ਹੈ ਤੇ ਬਰਫੀ ਬਣਾਵਾਂਗੇ ਆਪਾਂ ਬਹੁਤ ਵਧੀਆ, ਜਿਵੇਂ ਬਾਜ਼ਾਰ 'ਚ ਹੁੰਦੀ ਹੈ ਇਸ ਤਰ੍ਹਾਂ ਬਣਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ। 1.5 ਕੜਛੀ ਘਿਓ ਦੀ ਹੈ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਪਹਿਲਾਂ ਵੇਸਣ ਪਾਵਾਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ, ਹੁਣ ਆਪਾਂ ਵੇਸਣ ਪਾਵਾਂਗੇ। ਤੇ ਜਦੋਂ ਵੇਸਣ ਆਪਾਂ ਚੰਗੀ ਤਰ੍ਹਾਂ ਰਲਾ ਲਿਆ, ਫਿਰ ਬਾਅਦ ਚ ਆਪਾਂ ਸੂਜੀ ਪਾਵਾਂਗੇ। ਆਪਾਂ ਥੱਲੇ ਲਾ ਕੇ ਰਲਾਵਾਂਗੇ, ਅੱਗ ਜ਼ਿਆਦਾ ਹੀ ਹੈ। ਆ ਜਿਹੜਾ ਮੱਚ ਗਿਆ ਆਪਾਂ ਇਹ ਲਾਹ ਦਿਆਂਗੇ। ਜਦੋਂ ਅੱਗ ਜਮਾਂ ਮੱਠੀ ਹੋ ਗਈ ਫਿਰ ਆਪਾਂ ਉੱਤੇ ਰੱਖਾਂਗੇ। ਲਓ, ਹੁਣ ਅੱਗ ਮੱਠੀ ਹੋ ਗਈ, ਆਪਾਂ ਉੱਤੇ ਰੱਖਾਂਗੇ ਚੁੱਲ੍ਹੇ ਤੇ। ਤੇ ਹੁਣ ਆਪਾਂ ਸੂਜੀ ਪਾਵਾਂਗੇ। ਜੇ ਆਪਾਂ ਨੂੰ ਘਿਓ ਘੱਟ ਲੱਗਿਆ ਥੋੜ੍ਹਾ ਜਿਹਾ ਵੀ ਆਪਾਂ ਹੋਰ ਪਾ ਲਾਂਗੇ। ਥੋੜ੍ਹਾ ਜਿਹਾ ਹੋਰ ਪਾ ਲੈਂਦੇ ਘਿਓ।
ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਲਾਹ ਲਾਂਗੇ। ਮੱਠੀ ਮੱਠੀ ਅੱਗ ਤੇ ਭੁੰਨਣੇ, ਹੁਣ ਜ਼ਿਆਦਾ ਆਪਾਂ ਅੱਗ ਨਹੀਂ ਕਰਦੇ। ਲਓ, ਆਪਣੇ ਵੇਸਣ ਤੇ ਸੂਜੀ ਭੁੱਜ ਗਈ, ਥੋੜ੍ਹਾ ਥੋੜ੍ਹਾ ਰੰਗ ਬਰਾਊਨ ਹੋ ਗਿਆ ਤੇ ਆਪਾਂ ਹੁਣ ਲਾਵਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਬਣਾਵਾਂਗੇ। ਖੰਡ ਪਾਵਾਂਗੇ, ਦਾਣਾ ਖੰਡ ਹੈ। ਹੁਣ ਆਪਾਂ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਚਾਸਨੀ ਬਣਾਵਾਂਗੇ, ਇੱਕ ਤਾਰ ਬਣਾਵਾਂਗੇ ਆਪਾਂ। ਖੰਡ ਖੁਰਨੀ ਸ਼ੁਰੂ ਹੋ ਜੂਗੀ ਜੋ ਪਾਣੀ ਗਰਮ ਹੋ ਗਿਆ। ਉਹ ਆਪਣੀ ਖੰਡ ਖੁਰ ਗਈ ਸਾਰੀ, ਚਾਸਨੀ ਬਣਨੀ ਸ਼ੁਰੂ ਹੋ ਗਈ ਹੁਣ। ਲਓ, ਆਪਣੀ ਚਾਸਨੀ ਬਣਨ ਵਾਲੀ ਹੈ ਤੇ ਆਪਾਂ ਲੱਡੂਆਂ ਵਾਲਾ ਰੰਗ ਪਾਵਾਂਗੇ ਥੋੜਾ ਜਿਹਾ ਵਿੱਚ, ਰੰਗ ਸੋਹਣਾ ਹੋ ਜਾਊਗਾ। ਆਪਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ, ਪਰ ਇਲਾਇਚੀ ਹੈ ਨਹੀਂ ਸੀ ਘਰੇ ਇਲਾਇਚੀ ਪਾਊਡਰ, ਤਾਂ ਕਰਕੇ ਨਹੀਂ ਆਪਾਂ ਪਾਇਆ ਵਿੱਚ। ਲਓ, ਆਪਣੀ ਚਾਸਨੀ ਬਣ ਗਈ ਹੈ, ਇੱਕ ਤਾਰ ਬਣ ਗਈ ਹੈ ਤੇ ਹੁਣ ਆਪਾਂ ਲਾਹ ਕੇ ਤੇ ਨਾਲੋਂ ਨਾਲ ਕੜਾਹੀ 'ਚ ਪਾ ਦਿਆਂਗੇ ਉਹ ਵੇਸਣ ਵਾਲੀ 'ਚ। ਨਾਲੋਂ ਨਾਲ ਹਿਲਾ ਦਿਆਂਗੇ ਆਪਾਂ ਛੇਤੀ। ਜਿਵੇਂ ਜਿਵੇਂ ਠੰਡੀ ਹੋਈ ਜਾਊਗੀ, ਉਵੇਂ ਉਵੇਂ ਕਰੜੀ ਹੋਈ ਜਾਊਗੀ। ਫਿਰ ਆਪਾਂ ਥਾਲੀ 'ਚ ਪਾ ਕੇ ਪਾਣੀ 'ਚ ਰੱਖ ਕੇ ਠੰਡੀ ਕਰ ਲਾਂਗੇ। ਆਪਾਂ ਥਾਲੀ ਨੂੰ ਤੇਲ ਲਾ ਕੇ ਰੱਖਿਆ ਹੋਇਆ ਤੇ ਹੁਣ ਆਪਾਂ ਥਾਲੀ 'ਚ ਪਾਵਾਂਗੇ।
ਹੁਣ ਆਪਾਂ ਇਹਦੇ 'ਚ ਇੱਕੋ ਜਿਹੀ ਕਰ ਦਿਆਂਗੇ। ਲਓ, ਆਪਾਂ ਸਵਾਰ ਕੇ ਇਹ ਪੱਧਰ ਕਰ ਲਈ ਇੱਕ ਪਾਸੇ ਤੇ ਹੁਣ ਆਪਾਂ ਇਹਨੂੰ ਠੰਡੀ ਕਰਾਂਗੇ। ਫਿਰ ਠੰਡੀ ਕਰਕੇ ਫਿਰ ਉੱਤੇ ਆਪਾਂ ਬਦਾਮ ਲਾਵਾਂਗੇ ਕੁੱਟੇ ਹੋਏ। ਫਿਰ ਆਪਾਂ ਅੱਧਾ ਘੰਟਾ ਫਰਿੱਜ 'ਚ ਰੱਖਾਂਗੇ ਠੰਡੇ ਥਾਂ, ਇਹਨੂੰ ਠੰਡੀ ਕਰਕੇ ਜਮਾਂ। ਠੰਡੀ ਕਰ ਲਈ ਹੈ ਪਾਣੀ 'ਚ, ਬੱਠਲ 'ਚ ਪਾ ਕੇ, ਠੰਡੇ ਪਾਣੀ 'ਚ ਰੱਖ ਕੇ, ਤੇ ਹੁਣ ਆਪਾਂ ਬਦਾਮ ਲਾਵਾਂਗੇ ਉੱਤੇ। ਬਦਾਮ ਆਪਾਂ ਲਾਤੇ ਤੇ ਹੁਣ ਆਪਾਂ ਅੱਧਾ ਘੰਟਾ ਫਰਿੱਜ 'ਚ ਰੱਖਾਂਗੇ, ਬਰਫ਼ ਵਾਲੇ 'ਚ, ਜਮਾਉਣ ਵਾਲੇ 'ਚ, ਤੇ ਫਿਰ ਆਪਾਂ ਤੁਹਾਨੂੰ ਕੱਟ ਕੇ ਦਿਖਾਵਾਂਗੇ। ਲਓ, ਆਪਾਂ ਹੁਣ ਬਰਫੀ ਆਪਣੀ ਠੰਡੀ ਹੋ ਗਈ, ਫਰਿੱਜ 'ਚੋਂ ਕੱਢੀ ਹੈ, ਪਰ ਹੋ ਗਿਆ ਕਵੇਲਾ ਤੇ ਵੀ ਕੰਮ ਹੋ ਗਿਆ ਸੀਗਾ ਕੋਈ, ਤਾਂ ਕਰਕੇ। ਹੁਣ ਆਪਾਂ ਕੱਟਾਂਗੇ ਇਹਨੂੰ। ਬਰਫੀ ਆਪਣੀ ਵਧੀਆ ਬਣ ਗਈ ਹੈ।
ਬਹੁਤ ਵਧੀਆ ਬਣੀ ਹੈ ਬਰਫੀ। ਕਿੱਡੀ ਵਧੀਆ ਬਣੀ ਹੈ ਸੂਜੀ ਦੀ ਤੇ ਵੇਸਣ ਦੀ ਬਰਫੀ, ਬਹੁਤ ਵਧੀਆ ਬਣੀ ਹੈ। ਤੇ ਬਦਾਮ ਲਾ ਕੇ ਤੁਹਾਨੂੰ ਤੋੜ ਕੇ ਦਿਖਾਵਾਂਗੇ। ਆ ਦੇਖੋ ਕਿੱਡੀ ਵਧੀਆ ਬਰਫੀ ਬਣੀ ਹੈ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।